ਪੰਜਾਬ ਦੇ DGP ਵੱਲੋਂ ਨਸ਼ਾ ਸਮਗਲਰਾਂ ਅਤੇ ਮਾੜੇ ਅਨਸਰਾਂ ਖਿਲਾਫ ਸ਼ੁਰੂ ਕੀਤੇ ਗਏ ਕਾਸ ਆਪਰੇਸ਼ਨ ਤਹਿਤ nabha ਦੇ DSP Davinder Atri ਦੀ ਅਗਵਾਈ ਵਿੱਚ nabha ਦੇ ਪਿੰਡ ਰੋਹਟੀ, ਛੰਨਾ ਅਤੇ ਮੰਦੋੜ ਵਿਖੇ ਨਸ਼ਾ ਤਸਕਰਾਂ ਦੇ 24 ਘਰਾਂ ਦੀ ਤਲਾਸ਼ੀ ਲਈ ਗਈ। ਮੌਕੇ ਉੱਤੇ ਨਸ਼ਾ ਤਸਕਰ ਜਿੰਦਰੇ ਲਗਾ ਕੇ ਰਫੂ ਚੱਕਰ ਹੋ ਗਏ। ਨਸ਼ਾ ਤਸਕਰਾਂ ਦੇ ਘਰ ਖੜੇ ਮੋਟਰਸਾਈਕਲ ਵੀ ਪੁਲਿਸ ਵੱਲੋਂ ਜ਼ਬਤ ਕੀਤੇ ਗਏ। DSP ਨੇ ਦੱਸਿਆ ਹੈ ਕਿ ਇਸ ਪਿੰਡ ਦੀਆਂ ਔਰਤਾਂ ਵੀ ਨਸ਼ਾ ਤਸਕਰੀ ਦੇ ਵਿੱਚ ਸ਼ਾਮਿਲ ਨੇ ਅਤੇ ਉਹਨਾਂ ਉੱਤੇ 20 ਤੋਂ 25 ਨਸ਼ਾ ਤਸਕਰੀ ਦੇ ਮਾਮਲੇ ਦਰਜ ਨੇ। DSP ਨੇ ਦੱਸਿਆ ਹੈ ਕਿ ਇਹਨਾਂ ਵੱਲੋਂ ਲੱਖਾਂ ਰੁਪਇਆਂ ਦੀਆਂ ਕੋਠੀਆਂ ਬਣਾਈਆਂ ਗਈਆਂ ਨੇ, ਜੋ ਕਿ ਆਉਂਦੇ ਸਮੇਂ ਦੌਰਾਨ ਉਹਨਾਂ ਨੂੰ ਸੀਲ ਕੀਤਾ ਜਾਵੇਗਾ।
ਮਾਨਯੋਗ DGP ਸਾਹਿਬ ਅਤੇ ਵਰੁਣ ਸ਼ਰਮਾ IPS SSP Patiala ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼, ਅੱਜ ਵੀ ਆਪਾਂ ਜਿਹੜਾ ਕਾਸ ਆਪਰੇਸ਼ਨ ਕੀਤਾ ਗਿਆ ਸਾਬਣੀ nabha ਵਿੱਚ, ਜਿਹਦੇ ਵਿੱਚ ਅਸੀਂ ਪਹਿਲਾਂ ਪਿੰਡ ਜਿਹੜਾ ਮੰਡੌਰ ਅਤੇ ਬਾਅਦ ਵਿੱਚ ਰੋਟੀ ਜਿਹੜਾ ਪਿੰਡ ਵਿੱਚ ਆ, ਸਾਰੀ ਸਬ ਡਿਵੀਜ਼ਨ ਦੀ ਸਮੇਤ ਫੋਰਸ, SP headquarter ਸਾਹਿਬ ਵੀ ਇੱਥੇ ਆਏ ਹੋਏ ਨੇ। ਉਹਨੇ ਹਦਾਇਤ ਮੁਤਾਬਕ ਅਸੀਂ ਜਿਹੜੇ ਮਾੜੇ ਬੰਦੇ ਨੇ ਜਾਂ ਸਮਗਲਰ ਨੇ ਜਾਂ ਪੈਡਲਰ ਨੇ, ਜੋ ਵੇਚਦੇ, ਨਸ਼ਾ ਵੇਚਦੇ ਆ, ਉਹਨਾਂ ਦੇ ਘਰਾਂ ਦੇ ਸਵੇਰ ਤੋਂ ਅਸੀਂ ਤਲਾਸ਼ੀਆਂ ਲੈ ਰਹੇ ਹਾਂ। ਤਕਰੀਬਨ ਅਸੀਂ 12 ਬੰਦੇ ਦੇ ਕਰੀਬ ਜਿਹੜਾ ਹੈਗਾ ਇਹ ਰਾਉਂਡ ਅਪ ਕੀਤੇ ਆ। ਦੋ ਤੋਂ ਸ਼ਾਇਦ ਰਿਕਵਰੀ ਵੀ ਹੋਈ ਆ ਤੇ ਬਾਕੀ ਪੰਜ ਮੋਟਰਸਾਈਕਲ ਅਸੀਂ ਰਾਉਂਡ ਅਪ ਕੀਤੇ ਆ, ਜੋ ਸ਼ੱਕੀ ਹਾਲਤ ਵਿੱਚ ਨੇ ਜਾਂ ਉਹਨਾਂ ਦਾ ਪ੍ਰੋਪਰ ਕੋਈ ਡਾਕੂਮੈਂਟ ਨਹੀਂ ਹੈ। ਤੇ ਦੋ ਅਸੀਂ ਐਕਸਾਈਜ਼ ਦੇ ਜੋ ਇੱਕ ਚਾਲੂ ਭੱਠੀ ਤੇ ਜਿੱਦਾਂ ਦੱਸ ਰਹੇ ਹਾਂ, ਦੋ ਐਕਸਾਈਜ਼ ਦੇ ਵੀ ਆਪਾਂ ਜਿਹੜੇ ਅਸੀਂ ਕੇਸ ਟ੍ਰੇਸ ਕੀਤੇ ਆ।
ਇਸ ਵਿੱਚ ਲੇਡੀਜ਼ ਨੇ ਪਿਛਲੇ ਦਿਨ ਪਰਚਾ ਵੀ ਦਿੱਤਾ ਗਿਆ ਲੇਡੀਜ਼ ਵੀ ਇਸ ਵਿੱਚ।
ਹਾਂਜੀ, ਤੁਹਾਨੂੰ ਪਤਾ ਜਿੱਦਾਂ ਜਿਹੜਾ ਪਿੰਡ ਹੈ ਰੋਟੀ, ਇੱਥੇ ਲੇਡੀਜ਼ ਕਾਫੀ ਜਿਹੜੀਆਂ ਇਸ ਧੰਦੇ 'ਚ ਸ਼ਾਮਲ ਨੇ। ਟਾਈਮ ਟੂ ਟਾਈਮ ਇਹਨੂੰ ਚੈੱਕ ਵੀ ਕਰਦੇ ਹਾਂ, ਜਿਹੜਾ ਜੋ ਫੜਦੇ ਉਹਨਾਂ ਨੂੰ ਬੁੱਕ ਵੀ ਕਰਦੇ ਹਾਂ ਤੇ ਇਹਨਾਂ ਨੂੰ ਸਮਝਾਉਂਦੇ ਵੀ ਹਾਂ ਵੀ ਇਦਾਂ ਦੇ ਕੰਮ ਨਾ ਕਰੋ ਤੇ ਜਿਹੜਾ ਲੋਕਾਂ ਦਾ ਨੁਕਸਾਨ ਹੁੰਦਾ ਜਾਂ ਬੱਚਿਆਂ ਦਾ ਨੁਕਸਾਨ ਹੁੰਦਾ ਨਸ਼ੇ ਦੇ ਕੇ। ਤੁਸੀਂ ਇਹਨਾਂ ਦੇ ਆਪਦੇ ਹੀ ਬੱਚੇ ਆ, ਕੁਛ ਇਹਨਾਂ ਦੇ ਬੱਚੇ ਆਪਦੇ ਵੀ ਨਸ਼ੇ ਕਰਨ ਲੱਗੇ ਆ। ਇਹਨਾਂ ਦਾ ਅਸੀਂ ਉਸ ਪਾਸੇ ਵੀ ਧਿਆਨ ਲਾਉਂਦੇ ਆ ਵੀ ਜਿਹੜਾ ਇਹ ਕੰਮ ਗਲਤ ਕੰਮ ਨਾ ਕਰੋ।
ਜਿਹੜੇ ਰਾਉਂਡ ਅਪ ਕੀਤੇ ਨੇ ਜੀ, ਉਹਨਾਂ ਦੇ ਕੀ ਫਰਦਰ ਕਰ?
ਉਹ ਅਸੀਂ ਸਾਰੇ ਰਾਉਂਡ ਅਪ ਕਰ ਰਹੇ ਹਾਂ। ਜਿਹੜੇ ਸ਼ੱਕੀ ਹੈਗੇ ਆ, ਉਹਨਾਂ ਦਾ ਪ੍ਰੋਪਰ ਵੈਰੀਫਾਈ ਕਰਾਂਗੇ। ਉਹਨਾਂ ਮੋਬਾਈਲ ਵਗੈਰਾ, ਵਹੀਕਲ ਵਗੈਰਾ ਸਾਰਾ ਉਹਨਾਂ ਦਾ ਅਸੀਂ ਖੰਗਾਲਾਂਗੇ ਵੀ ਇਹ ਕਿਉਂਕਿ ਹਰ ਟਾਈਮ ਤਾਂ ਇਹਨਾਂ ਕੋਲ ਨਹੀਂ ਮਿਲ ਸਕਦਾ ਨਸ਼ਾ, ਵੀ ਉਹਨਾਂ ਦਾ ਕਿੱਥੇ ਕਿੱਥੇ ਲਿੰਕ ਨੇ, ਕਿਹਨਾਂ ਨਾਲ ਟਾਈ ਅਪ ਆ, ਕਿਹਨੂੰ ਕਾਲ ਕਰਦੇ ਆ ਜਾਂ ਕਿਹੜੇ ਉਹਨਾਂ ਦਾ ਸੋਰਸ ਹੈਗੇ ਆ, ਉਹ ਸਾਰਾ ਅਸੀਂ ਵੈਰੀਫਾਈ ਕਰਾਂਗੇ।
ਕਿੰਨੇ ਕੁ ਘਰ ਨੇ ਜਿਹੜੇ ਇਹ ਧੰਦੇ ਵਿੱਚ ਜੁੜੇ ਹੋਏ?
ਤਕਰੀਬਨ ਅਸੀਂ 30 35 ਘਰ ਹੈਗੇ ਆ ਆਪਣਾ, ਉਹਨਾਂ ਚ ਸਪੈਸ਼ਲੀ ਜਿਹੜਾ ਰੋਟੀ ਵਿੱਚ ਹੈ ਅਤੇ ਮੰਡੌਰ ਚ 8-10 ਘਰ ਨੇ, ਉਹ ਅਸੀਂ ਚੈੱਕ ਕਰ ਰਹੇ ਹਾਂ।
ਕਿੰਨੇ ਕੁ ਪਹਿਲਾਂ ਇਹਨਾਂ ਦੇ ਮਾਮਲੇ ਦਰਜ ਨੇ ਹੁਣ ਤੱਕ ਕੀ ਬਰਾਮਦ?
ਇਹਨਾਂ ਦੇ ਕਾਫੀ, ਇਹਨਾਂ ਦੇ ਕਿਸੇ 20 ਪਰਚੇ, ਕਿਸੇ 15 ਪਰਚੇ ਆ, ਕਾਫੀ ਇਹਨਾਂ ਦੇ ਹੈਬਚੁਅਲ ਨੇ ਇਹ। ਤੇ ਇਹਨਾਂ ਦੇ ਗਾਹੇ ਗਾਹੇ ਅਸੀਂ ਇਹਨਾਂ ਦੀ ਪ੍ਰਾਪਰਟੀਆਂ ਵੀ ਸੀਜ਼ ਕਰ ਰਹੇ ਹਾਂ, ਪ੍ਰਾਪਰਟੀਆਂ ਸੀਜ਼ ਕਰ ਰਹੇ ਹਾਂ, ਇਹਨਾਂ ਦਾ ਵਹੀਕਲ ਵੀ ਸੀਜ਼ ਕਰ ਰਹੇ ਹਾਂ ਇਹਨਾਂ ਦੇ, ਤਾਂ ਜੋ ਮੈਸੇਜ ਆਵੇ ਸੁਸਾਇਟੀ ਵੀ ਜਿਹੜਾ ਮਾੜਾ ਕੰਮ ਕਰਦਾ ਉਹਦਾ ਮਾੜਾ ਹੀ ਨਤੀਜਾ ਹੁੰਦਾ।
ਤੇ ਜਿਵੇਂ ਕਾਫੀ ਵੱਡੇ ਕੋਠੇ ਨੇ, ਇਸੇ ਸਿਰ ਤੇ ਬਣਾਏ ਹੋਏ ਨੇ?
ਦੇਖੋ ਜੀ, ਇਹ ਤੁਹਾਨੂੰ ਵੀ ਪਤਾ, ਤੁਸੀਂ ਵੀ ਦੇਖਿਆ ਵੀ ਪਹਿਲਾਂ ਇਹਨਾਂ ਦੇ ਕੀ ਘਰ ਹੁੰਦੇ, ਹੋਰ ਤਾਂ ਇਹਨਾਂ ਦਾ ਕੋਈ ਖੇਤੀਬਾੜੀ ਦਾ ਇੰਨਾ ਕੁ ਜ਼ਿਆਦਾ ਕੰਮ ਹੈ ਨਹੀਂ। ਤੇ ਬਾਕੀ ਉਹ ਵੀ ਵੈਰੀਫਾਈ, ਜੋ ਮਾੜਾ ਕੰਮ ਕਰੋ, ਜੇ ਨਸ਼ਾ ਵੇਚ ਕੇ ਘਰ ਬਣਾ ਤਾਂ ਅਸੀਂ ਇਹ ਘਰ ਸੀਜ਼ ਜ਼ਰੂਰ ਕਰਾਂਗੇ।
ਤੇ ਹੁਣ ਜਿੰਦੇ ਵੀ ਲਾ ਕੇ ਭੱਜ ਗਏ ਨੇ, ਕਿਸ ਤਰ੍ਹਾਂ ਦੇਖਦੇ?
ਕੋਈ ਨਹੀਂ, ਕਦ ਤੱਕ ਭੱਜਣਗੇ ਇਹ? ਤੇ ਅਸੀਂ ਇੱਥੇ ਜਿਹੜੇ ਲੋਕਲ ਪਬਲਿਕ, ਸਾਡੀ ਪੰਚਾਇਤ ਆ, ਅੱਛੇ ਬੰਦਿਆਂ ਨੂੰ ਨਾਲ ਲੈ ਕੇ ਇਹਨੂੰ ਬੁਲਾਵਾਂਗੇ ਤੇ ਇਹਨੂੰ ਵੈਰੀਫਾਈ ਕਰਾਂਗੇ। ਜੇ ਇਹਨਾਂ ਦਾ ਕੰਮ ਗਲਤ ਹੋਇਆ ਤਾਂ ਇਹਨਾਂ ਨੂੰ ਪੱਕਾ ਅਸੀਂ ਬੁੱਕ ਕਰਕੇ ਇਹਨੂੰ ਜੇਲ੍ਹ ਭੇਜਾਂਗੇ।